ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ 7717692249 ਬਾਈ ਜੀ। ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਆ। ਬਾਈ ਜੀ ਹੁਣਾਂ ਦਾ ਵਪਾਰ ਲਾਈਨ ਦਾ ਕੰਮ ਆ। ਰੂਟੀਨ 'ਚ ਹੀ ਬਾਈ ਜੀ ਉਹਨਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ, ਰੂਟੀਨ 'ਚ ਹੀ ਬਾਈ ਜੀ ਆਪਣੇ ਚੈਨਲ ਤੇ ਵੀਡੀਓ ਪੈਂਦੀਆਂ ਰਹਿੰਦੀਆਂ। ਅੱਜ ਦੀ ਵੀਡੀਓ ਵਿੱਚ ਸੂਈ ਸਵਾਈ ਮੱਝ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਏ ਆ ਬਾਈ ਜੀ। ਤਾਜੀ ਸੂਈ ਆ, ਜੇਰ ਜੂਰ ਕੰਪਲੀਟ ਆ। ਆ ਬੱਠਲ ਦੇ ਵਿੱਚ ਬਾਈ ਜੀ ਹੁਣੀ ਜੇਰ ਰੱਖੀ ਬੈਠੇ ਆ ਤੇ ਆ ਬਾਈ ਜੀ ਨੇ ਬੌਲਾ ਕੱਢਿਆ ਵਾ, ਬੌਲਾ ਵੀ ਬਾਲਟੀ ਦੇ ਵਿੱਚ ਪਿਆ ਹੋਊਗਾ। ਬੌਲਾ 3.5 ਕਿਲੋ, 4 ਕਿਲੋ ਜੀ, 3.5 ਕਿਲੋ ਹੋਊਗਾ। ਤੇ ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ। ਬਾਕੀ ਦੀ ਬਣਦੀ ਵੀ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਚਲੋ ਆਜੋ ਬਾਈ ਜੀ। ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਸਕਰਨ ਸਿੰਘ ਜੀ।
ਹਾਂਜੀ।
ਪਿੰਡ ਬੁਰਜ ਹਰੀਕਾ ਜੀ।
ਹਾਂਜੀ।
ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਹੈ। ਕੀ ਡਿਟੇਲ ਆ ਜੀ ਇਹਦੀ ਮੈਂਹ ਦੀ?
ਇਹ ਤੀਜਾ ਸੂਆ ਸੂਈ ਹੈ ਜੀ।
ਹਾਂਜੀ।
ਤੇ ਮਾਲਕਾਂ ਨੇ ਦੱਸਿਆ 16 ਕਿਲੋ ਦੁੱਧ ਆਪਾਂ ਨੂੰ ਇਹਦੇ ਥੱਲੇ।
ਹਾਂਜੀ।
ਆਪਾਂ 14 ਕਿਲੋ ਮੰਨ ਕੇ ਲਈ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹ ਸੂਈ ਕੱਲ ਆਥਣੇ ਸੂਈ ਹੈ ਜੀ।
ਕੱਲ ਆਥਣੇ ਸੂਈ।
ਹਾਂਜੀ।
ਜੇਰ ਜੂਰ ਬਾਈ ਪਈ ਹੈ?
ਜੇਰ ਜੂਰ ਪੈ ਗਈ।
ਹਾਂਜੀ। ਤੇ ਬਾਈ ਜੀ, ਤੋਰ ਚਾਲ ਚੈੱਕ ਕਰਾ ਦਿਓ ਜੀ ਇਹਦੀ ਕਰਮ ਵਾਲੀ ਦੀ। ਲਓ ਬਾਈ ਜੀ, ਤੋਰ ਚਾਲ ਚੈੱਕ ਕਰਾਉਣੇ ਤੁਹਾਨੂੰ। ਤਸੱਲੀ ਪਰਖ ਬਾਈ ਜੀ ਤੁਸੀਂ ਆਪ ਕਰਨੀ ਆ। ਕੱਦ ਕਾਠ ਵਾਲੀ ਮੈਂਹ ਆ, ਪੂਰੀ ਲੰਮੀ ਉੱਚੀ ਆ, ਖੁੱਲੇ ਲੇਵੇ ਦੀ ਆ ਬਾਈ ਜੀ। ਦੁੱਧ ਬਾਈ ਜੀ ਹੁਣੀਆਂ ਦੇ 14 ਕਿਲੋ ਪਾ ਦੂਗੀ। ਚੋਈ ਬੈਠੇ ਆ ਬਾਈ ਜੀ ਹੁਣੀ, 4, 3.5 ਕਿਲੋ ਬੌਲਾ ਕੱਢਿਆ ਵਾ। ਲੇਵਾ ਲੂਵਾ ਹਜੇ ਵੀ ਕਰਮ ਵਾਲੀ ਦਾ ਪੂਰਾ ਪੱਟਾਂ ਦੇ ਵਿੱਚ ਫਸਿਆ ਪਿਆ। ਚਾਰ ਹੀ ਥਣ ਆ, ਪੂਰੇ ਗੈਪ 'ਚ ਲੱਗੇ ਵੇ ਆ। ਚਾਰ ਚੁਫੇਰੋਂ ਬਾਈ ਜੀ ਇੱਕੋ ਜਿਹੇ ਆ, ਕੋਈ ਬਾਈ ਜੀ ਫੋਟ ਛਾਂਗ ਵੀ ਹੈ ਨੀ ਗੀ। ਚਾਰੇ ਥਣ ਪੂਰੇ ਸੋਹਣੇ ਮੋਟੇ ਮੋਟੇ ਥਣ ਆ, ਹੱਥੀਂ ਚਵਾਈ ਵਾਲੇ। ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਹੁਣਾਂ ਨਾਲ ਸੰਪਰਕ ਜ਼ਰੂਰ ਕਰਿਓ। ਨੰਬਰ ਬਾਈ ਜੀ ਦਾ ਪੁੱਛ ਦਿੰਨੇ ਆ। ਮਗਰ ਕੀ ਇਹਦੇ ਬਾਈ ਜੀ?
ਮਗਰ ਕੱਟਾ ਜੀ।
ਕੱਟਾ ਜੀ।
ਧਾਰਾਂ ਮਾਰ ਕੇ, ਧਾਰਾਂ ਮਾਰ ਕੇ ਵੀ ਵਿਖਾ ਸਕਦੇ ਆਪਾਂ।
ਮਾਰ ਦਿਓ ਜੀ। ਲਓ ਬਾਈ ਜੀ, ਬਾਈ ਜੀ ਨੇ ਧਾਰਾਂ ਮਾਰਨੀਆਂ ਤਾਂ ਧਾਰਾਂ ਵੀ ਮਾਰ ਕੇ ਤੁਹਾਨੂੰ ਵਿਖਾ ਦਿੰਨੇ ਆ। ਛੱਡ ਲਓ ਬੱਚਾ ਜੀ, ਵਿਖਾ ਦਿਓ। ਕੱਟਾ ਕਾਲਾ ਸ਼ਾਹ ਜਮਾਂ। ਲਓ ਬਾਈ ਜੀ, ਬੱਚਾ ਬਾਈ ਜੀ ਨੇ ਛੱਡ ਲਿਆ। ਕਰ ਲਓ ਤਸੱਲੀ ਪਰਖ, ਧਾਰਾਂ ਧੂਰਾਂ ਮਾਰ ਕੇ ਵਿਖਾਉਂਦੇ ਆ।
ਇਹਨੂੰ ਬੰਦ ਕਰ ਲਾ ਮੋਬਾਈਲ ਨੂੰ ਮਿੰਟ।
ਲੈ ਮੈਂ ਸਮਝਾ ਦਿਆ ਕਰੂੰਗਾ ਉਹਨੂੰ ਓਏ।
ਲਓ ਬਾਈ ਜੀ, ਕੱਟਾ ਬਾਈ ਜੀ ਨੇ ਬੰਨ੍ਹਤਾ। ਬਸ ਮਾਈ।
ਹਾਂਜੀ। ਤੜਕੇ ਵੀ 11 ਕੁ ਵਜੇ ਕੱਢ ਕੇ ਬੋਲਾ ਮੈਨੂੰ।
ਠੀਕ ਹੈ ਜੀ।
ਮੈਂ ਬਸ ਗਏ ਮੁੜੇ।
ਕਰ ਲਾ ਜੇ ਨਹੀਂ ਹਿਲਦੀ ਤਾਂ। ਲਓ ਬਾਈ ਜੀ, ਧਾਰਾਂ ਮਾਰ ਕੇ ਬਾਈ ਜੀ ਹੁਣੀ ਵਿਖਾਉਂਦੇ ਆ, ਕਰ ਲਓ ਤਸੱਲੀ ਪਰਖ।
ਆ ਤੜਕੇ ਵਾਲਾ ਬੋਲਾ ਜੀ।
ਇਹਦਾ ਤੜਕੇ ਵਾਲਾ ਬੋਲਾ ਤਾਂ ਵਿਖਾਤਾ ਜੀ। ਧਾਰ ਧੂਰ ਲੈਂਦੀ ਹੈ ਮੱਝ ਬਾਈ, ਧਾਰ ਵਾਲਾ ਪਸ਼ੂ ਚੰਗਾ ਹੁੰਦਾ ਵੈਸੇ। ਪਰਮਾਤਮਾ ਸੁੱਖ ਸ਼ਾਂਤੀ ਰੱਖੇ। ਹੁਣ ਤਾਂ ਬੱਚੇ ਨੂੰ ਵੀ ਕਈ ਵਾਰੀ ਬੱਚਾ ਬੱਚਾ ਦੁੱਧ ਪਾ ਲੈਣਾ ਛਡਾਉਣਾ, ਤੇ ਪਸ਼ੂ ਧਾਰ ਵਾਲਾ ਬੱਚੇ ਤੋਂ ਬਿਨਾਂ ਮਿਲ ਪੈਂਦਾ। ਮੱਝ ਸੀਲ ਠੰਡੀ ਆ, ਨਹੀਂ ਕੈਮਰੇ ਤੋਂ ਆਮ ਮਈਆਂ ਡਰਦੀਆਂ ਡਰਾਉਂਦੀਆਂ, ਪੂਰਾ ਨਹੀਂ ਡਰਦੀ ਡੁਰਦੀ। ਮੂਹਰਲੇ ਥਣ ਬਾਈ ਜੀ ਹੁਣੀ ਚੋਣ ਲੱਗ ਗਏ ਆ, ਵੇਖ ਲਓ ਬਾਈ ਜੀ। ਧਾਰ ਬਹੁਤ ਸੋਹਣੀ ਹੈ, ਮੋਟੀ ਧਾਰ ਆ, ਚੁਆਈ ਦੀ ਵੀ ਪੋਲੀ ਹੈ ਜੀ। ਮਗਰਲੇ ਵੀ ਮਾਰ ਦਿਓ ਜੀ। ਲਓ ਬਾਈ ਜੀ, ਮਗਰਲੇ ਥਣਾਂ ਦੀ ਧਾਰਾਂ ਚੈੱਕ ਕਰ ਲਓ। ਮੱਝ ਸੋਹਣੀ ਸੁਨੱਖੀ ਆ, ਸੀਲ ਠੰਡੀ ਆ, ਧਾਰਾਂ ਗੋਲ ਆ, ਮੋਟੀਆਂ ਮੋਟੀਆਂ ਧਾਰਾਂ ਬਾਈ ਜੀ। ਕਿਸੇ ਬਾਈ ਦੇ ਪਸੰਦ ਆਵੇ, ਭਲਾ ਕੋਲੇ ਆ ਕੇ ਚੋ ਕੇ ਲੈ ਜਾਓ ਤੇ ਭਾਵੇਂ ਬਾਈ ਜੀ ਦੇ ਤਸੱਲੀ ਤੇ ਮੰਗਾ ਲਿਓ। ਠੀਕ ਹੈ ਬਾਈ ਜੀ, ਚੱਕ ਲਓ ਬਾਲਟੀ। ਲਓ ਬਾਈ ਜੀ, ਆਹ ਬੌਲਾ ਚੈੱਕ ਕਰ ਲਓ, ਬੌਲਾ ਹੈਗਾ ਜੀ 4 ਕਿਲੋ ਦੇ ਤਕਰੀਬਨ। ਤੇ ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਹੁਣ ਦਾ ਨੰਬਰ ਤੁਹਾਨੂੰ ਪੁੱਛ ਦਿੰਨੇ ਆ। ਬਾਈ ਜੀ, ਮੋਬਾਈਲ ਨੰਬਰ ਦੱਸ ਦਿਓ ਜੀ ਆਪਣਾ।
ਮੋਬਾਈਲ ਨੰਬਰ ਜੀ 98725 36544।
ਹਾਂਜੀ। ਇੱਕ ਵਾਰੀ ਫੇਰ ਦੱਸ ਦਿਓ ਜੀ।
98725 36544।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਬਾਈ ਜੀ ਨਾਲ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਕਿਸੇ ਵੀਰ ਦੇ ਮੱਝ ਪਸੰਦ ਆਵੇ ਤਾਂ। ਵੀਡੀਓ ਆਪਣੀ ਸੋਹਣੀ ਲੱਗੇ ਕਿ ਸ਼ੇਅਰ ਲਾਈਕ ਕਰ ਲਿਓ ਬਾਈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ। ਤੇ ਜੇਰ ਬਾਈ ਜੀ ਆ ਬੱਠਲ ਚ, ਬਾਈ ਜੀ ਹੁਣੀ ਬੱਠਲ ਭਰੀ ਬੈਠੇ ਜੇਰ ਦਾ, ਚੈੱਕ ਕਰ ਲਓ। ਕੋਲੇ ਜੇਰ ਪਈ ਆ, ਕੋਲੇ ਹੀ ਬੋਲਾ ਪਿਆ। ਕਿਸੇ ਵੀਰ ਦੇ ਪਸੰਦ ਆਵੇ, ਵੱਡੀ ਮੇਨ ਗੱਲ ਜੇਰ ਪਸ਼ੂ ਦੀ ਪੈਣੀ ਜ਼ਰੂਰੀ ਹੁੰਦੀ ਹੈ ਜੀ।